ਜੀ ਮੇਰੀ ਬੇਟੀ ਆ ਜਿਹੜੀ ਵੱਡੀ ਉਹ ਬੋਲਦੀ ਨਹੀਂ ਹੈਗੀ ਠੀਕ ਹੈ ਕਿੰਨੇ ਸਾਲਾਂ ਦੀ ਉਹ 4 ਸਾਲ ਦੀ ਹੋ ਗਈ ਜੀ ਠੀਕ ਹੈ ਉਹ ਆਬ ਨਾਰਮਲ ਹੈ ਜੀ ਅੱਛਾ ਜੀ ਉਹ ਬੋਲਦੀ ਨਹੀਂ ਹੈ ਨਹੀਂ ਬੋਲਦੀ ਨਹੀਂ ਹੈਗੀ ਜੀ ਤੇ ਫਿਰ ਕੀ ਦੱਸਿਆ ਸੀਗਾ ਲੋਕਾਂ ਨੇ ਤੁਹਾਨੂੰ ਬਸ ਅਸੀਂ ਦੱਸਿਆ ਸੀਗਾ ਜੀ ਕਹਿੰਦੇ ਵੀ ਉੱਥੋਂ ਜਲ ਲੈ ਕੇ ਆਓ ਹਾਂਜੀ ਤੇ ਬੱਚੇ ਨੂੰ ਪਿਆਓ ਹਾਂਜੀ ਤੇ ਵੀ ਇਹਦੇ ਨਾਲ ਬੋਲਣ ਲੱਗੇ ਜਾਂਦਾ ਜੀ ਬੱਚਾ ਜੋ ਬੱਚੇ ਬੋਲ ਨਹੀਂ ਸਕਦੇ ਚਾਹੇ ਜਵਾਨ ਹੋਵੇ ਬੁੱਢਾ ਹੋਵੇ ਜੋ ਬੋਲ ਨਹੀਂ ਸਕਦੇ ਉਹ ਇੱਥੇ ਆਉਂਦੇ ਆ ਮੱਥਾ ਟੇਕਦੇ ਆ ਬਦੀ ਸਰਦਾ ਨਾਲ ਜੋ ਵੀ ਹੁੰਦਾ ਉਹ ਚੜਾ ਕੇ ਜਾਂਦੇ ਨੇਗੇ ਤੇ ਬਾਕੀ ਇਹ ਹੀ ਹੈ ਕਿ ਉਹ ਪਾਣੀ ਪੀ ਕੇ ਜਦੋਂ ਬੋਲਣ ਲੱਗ ਜਾਂਦੇ ਨੇ ਉਸ ਤੋਂ ਬਾਅਦ ਇੱਥੇ ਤੋਤੇ ਚੜਾ ਕੇ ਜਾਂਦੇ ਨੇ ਇਹ ਬਹੁਤ ਹੀ ਪਰਾਤਨ ਬਾਬਾ ਬੀ ਗੁਰਦਾਸ ਮਹਾਰਾਜ ਜੀ ਦੀ ਸਮਾਦ ਹੈ ਜੀ ਇੱਥੇ ਜਿਹਨੂੰ ਸਾਡੇ ਪੂਰਾ ਮਾਨਸਾ ਕੀ ਪੂਰੇ ਏਰੀਏ ਦੇ ਲੋਕ ਬਹੁਤ ਸਰਦਾ ਭਾਵਨਾ ਦਾ ਮੰਨਦੇ ਨੇ ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀ ਜੇ ਕੋਈ ਜਿਵੇਂ ਕੋਈ ਟਰੱਕ ਟਰੈਕਟਰ ਗੱਡੀ ਕੋਈ ਵੀ ਲੈਂਦਾ ਸਭ ਤੋਂ ਪਹਿਲਾਂ ਕੇ ਸਮਾਦ ਤੇ ਮੱਥਾ ਟੇਕਦਾ ਫੇਰ ਉਹਦਾ ਕਾਰੋਬਾਰ ਅੱਗੇ ਵਧਦਾ ਇਸ ਚੀਜ਼ ਨੂੰ ਪੂਰੇ ਏਰੀਏ ਦੇ ਵਿੱਚ ਪਤਾ ਹੈ ਜੀ ਜੇਕਰ ਮੈਂ ਤੁਹਾਡੇ ਇਸ ਜਗ੍ਹਾ ਦੇ ਅੰਦਰ ਦੇਖਦੀਆਂ ਤਾਂ ਮੇਰੇ ਪਿੱਛੇ ਬਹੁਤ ਸਾਰੇ ਤੋਤੇ ਬੰਨੇ ਹੋਏ ਨੇ ਇਹ ਤੋਤੇ ਇੱਥੇ ਕਿਉਂ ਬੰਨੇ ਹੋਏ ਨੇ ਇਹ ਦੋ ਤੇ ਇੱਕ ਜਿਵੇਂ ਪ੍ਰਾਤਨ ਆਪਾਂ ਗੱਲ ਕਰਦੇ ਜਿਵੇਂ ਬਣ ਦੇਖੋ ਤੁਹਾਡੇ ਪਿੱਛੇ ਬਣ ਵੀ ਹੈਗਾਗਾ ਪੁਰਾਣੇ ਟਾਈਮਾਂ 'ਚ ਤਾਂ ਜਦੋਂ ਇਹ ਗੱਲ ਸੀਗੀ ਨਾ ਇੱਥੇ ਕੁੰਡ ਹੁੰਦਾ ਜਿਵੇਂ ਹੁਣ ਵੀ ਬਣਿਆ ਹੋਇਆ ਹੈਗਾ ਉਦੋਂ ਇੱਥੇ ਜਾਨਵਰ ਵਗੈਰਾ ਪਾਣੀ ਪੀਂਦੇ ਉਹੀ ਪਾਣੀ ਜਦੋਂ ਕੋਈ ਬੱਚਿਆਂ ਨੂੰ ਪਿਆਇਆ ਜਾਂਦਾ ਲੋਕਾਂ ਨੂੰ ਪਤਾ ਸੀਗਾ ਉਦੋਂ ਉਹਦੇ ਨਾਲ ਬਹੁਤ ਜ਼ਿਆਦਾ ਬੱਚੇ ਠੀਕ ਹੋਏ ਸੀਗੇ ਇਹਦੇ ਵਿੱਚ ਵੀ ਦੇਖੋ ਜੀ ਦੋ ਚੀਜ਼ਾਂ ਨੇ ਹਰ ਇੱਕ ਧਰਮ ਸਥਾਨ ਤੇ ਇੱਕ ਆਸਤਾ ਹੁੰਦੀ ਹੈ ਵਿੱਚ ਲੋਕ ਕਈ ਕਈ ਗੱਲ ਸੁਣ ਕੇ ਆ ਜਾਂਦੇ ਨੇ ਪਰ ਉਹਨਾਂ ਦੇ ਅੰਦਰੋਂ ਪਾ ਭਾਵਨਾ ਨਹੀਂ ਹੁੰਦੀ ਜਿਹੜਾ ਇਨਸਾਨ ਇੱਥੇ ਪੂਰੀ ਸਰਦਾ ਭਾਵਨਾ ਨਾਲ ਬਾਬਾ ਪਾਏ ਗਰਦਾਸ ਜੀ ਦੇ ਸਥਾਨ ਤੇ ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦੇ ਸਥਾਨ ਤੇ ਆਉਂਦਾਗਾ ਉਹ ਸਰਦਾ ਭਾਵਨਾ ਨਾਲ ਆ ਕੇ ਇੱਥੇ ਲਾਈਨ ਚ ਲਾ ਕੇ ਅਰਦਾਸ ਬੇਨਤੀ ਕਰਦਾ ਬਹੁਤ ਬੱਚੇ ਠੀਕ ਹੋਏ ਨੇ ਜੀ ਜਿੰਨੇ ਵੀ ਇਹ ਤੋਤੇ ਸਾਨੂੰ ਪਿੱਛੇ ਮਗਰ ਦਿਖ ਰਹੇ ਨੇ ਜਿੰਨਾਂ ਦੇ ਬੱਚੇ ਠੀਕ ਹੋ ਚੁੱਕੇ ਉਹਨਾਂ ਵੱਲੋਂ ਜਿਹੜਾ ਇਹ ਗੇਤੋਤੇ ਨੇ ਜੀ ਕਿੰਨੀ ਵਾਰੀ ਆਉਣਾ ਪੈਂਦਾ ਇੱਧਰ ਇੱਥੇ ਇਹ ਮੰਨਤਾ ਜੀ ਵੀ ਤਿੰਨ ਚੌਂਕੀਆਂ ਭਰਨੀਆਂ ਪੈਂਦੀਆਂ ਨੇ ਜੀ ਠੀਕ ਹੈ ਜੀ ਕੋਈ ਕੋਈ ਇੱਕ ਪਾਰਟਿਕੂਲਰ ਡੇ ਦੇ ਅੰਦਰ ਆਣਾ ਪੈਂਦਾ ਆ ਕੋਈ ਵੀ ਦਿਨ ਚ ਆ ਸਕਦੇ ਆ ਇੱਥੇ ਪਾਰਟਿਕੂਲਰ ਡੇ ਜੀ ਇੱਕ ਐਤਵਾਰ ਤੇ ਮੰਗਲਵਾਰ ਦੋ ਦਿਨ ਰੱਖੇ ਹੋਏ ਆ ਵੈਸੇ ਕਈ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉਹ ਹਰ ਦਿਨ ਵੀ ਆ ਜਾਂਦੇ ਨੇ ਤਕਰੀਬਨ ਆਉਂਦੇ ਰਹਿੰਦੇ ਨੇ ਲੋਕ ਉਹ ਜ਼ਿਆਦਾਤਰ ਇੱਥੇ ਐਤਵਾਰ ਤੇ ਮੰਗਲਵਾਰ ਦੇ ਦਿਨ ਹੀ ਬਾਬਾ ਜੀ ਵੱਲੋਂ ਝਾੜਾ ਵੀ ਲਾਇਆ ਜਾਂਦਾ ਭੂਤੀ ਵੀ ਦਿੱਤੀ ਜਾਂਦੀ ਆ ਜੇਕਰ ਤੁਹਾਡੇ ਬੱਚੇ ਬੋਲ ਨਹੀਂ ਸਕਦੇ ਜਾਂ ਉਹਨਾਂ ਨੂੰ ਬੋਲਣ 'ਚ ਦਿੱਕਤ ਆ ਰਹੀ ਹੈ ਜਾਂ ਫਿਰ ਉਹ ਤਤਲਾਂਦੇ ਨੇ ਤੇ ਇਹ ਉਹ ਜਗ੍ਹਾ ਹੈ ਜਿੱਥੇ ਤੁਸੀਂ ਆ ਕੇ ਆਪਣੀ ਬੱਚਿਆਂ ਦੀ ਬੋਲਣ ਦੇ ਲਈ ਸਾਰੀ ਮੰਤਾ ਮੰਗ ਸਕਦੇ ਹੋ ਔਰ ਪੂਰੇ ਹੋਂਤੇ ਜਿਹੜਾ ਹੈ ਉਹ ਤੋਤੇ ਚੜਾ ਸਕਦੇ ਹੋ ਆਓ ਮੈਂ ਤੁਹਾਨੂੰ ਦਿਖਾਨੀਆ ਕਿ ਇੱਥੇ ਕਿੰਨੇ ਸਾਰੇ ਤੋਤੇ ਜਿਹੜੇ ਨੇ ਉਹ ਬੰਨੇ ਹੋਏ ਨੇ ਇੱਥੇ ਜਿਹੜੇ-ਜਿਹੜੇ ਬੰਦੇ ਜਿਨ੍ਹਾਂ ਦੀ ਮੁਰਾਦਾ ਪੂਰੀਆਂ ਹੁੰਦੀਆਂ ਨੇ ਉਹ ਜਿਹੜਾ ਹੈ ਸੁੱਖ ਨਾਲ ਸੁਖ ਜਾਂਦੇ ਨੇ ਔਰ ਉਸ ਤੋਂ ਬਾਅਦ ਇੰਨੇ ਸਾਰੇ ਤੋਤੇ ਤੁਸੀਂ ਦੇਖ ਸਕਦੇ ਹੋ ਇਹਦਾ ਮਤਲਬ ਕਿੰਨੇ ਸਾਰੇ ਲੋਕਾਂ ਦੀ ਮੰਤਾ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਹੋਣਗੀਆਂ ਕਿੰਨੇ ਸਾਰੇ ਜਿਹੜੇ ਨੇ ਜਿਨ੍ਹਾਂ ਨੂੰ ਆਵਾਜ਼ ਨਹੀਂ ਆਉਂਦੀ ਜਾਂ ਬੋਲ ਨਹੀਂ ਪਾਉਂਦੇ ਜਾਂ ਤਤਲਾਕੇ ਬੋਲਦੇ ਨੇ ਉਹ ਵੀ ਹੁਣ ਬੋਲਣਾ ਸ਼ੁਰੂ ਕਰ ਦਿੰਦੇ ਨੇ ਲੋਕੀ ਕਹਿੰਦੇ ਨੇ ਕਿ ਇੱਥੇ ਤੋਤੇ ਬਨਨ ਦੇ ਨਾਲ ਜਾਂ ਤੋਤੇ ਦੀ ਮੁਰਾਦਾ ਚੱਕਣ ਦੇ ਨਾਲ ਜਾਂ ਫਿਰ ਤੋਤੇ ਦੇ ਲਈ ਸੁਖਣਾ ਸੁਖਣ ਦੇ ਨਾਲ ਬੱਚੇ ਜਿਹੜੇ ਨੇ ਉਹ ਤੋਤੇ ਵਾਂਗੂ ਬੋਲਦੇ ਨੇ ਸਤਿ ਸ਼੍ਰੀ ਅਕਾਲ ਮੈਮ ਤੁਸੀਂ ਇੱਥੇ ਆਂਦੇ ਰਹਿੰਦੇ ਹੋ ਬਾਰ ਬਾਰ ਜਾਂ ਪਹਿਲੀ ਵਾਰੀ ਆਏ ਹੋ ਨਹੀਂ ਯੂਨੀਵਰਸਿਟੀ ਜਿਵਾਰ ਆਇਆ ਮੈਂ ਅੱਛਾ ਤੀਜੀ ਵਾਰੀ ਆਇਆ ਹਾਂ ਜੀ ਤੇ ਇੱਥੇ ਕੀ ਕਿਸੇ ਨੂੰ ਪੁੱਛ ਕੇ ਆਏ ਹੋ ਕੋਈ ਦਿੱਕਤ ਸੀਗੀ ਇਸ ਇਸ ਜਗ੍ਹਾ ਤੇ ਆਨ ਦਾ ਕੀ ਮਤਲਬ ਰੀਜ਼ਨ ਸੀਗਾ ਤੁਹਾਡਾ ਨਹੀਂ ਮੈਮ ਰੀਜ਼ਨ ਇੱਥੇ ਅਸੀਂ ਇੱਥੇ ਹੀ ਰਹਿੰਦੇ ਆ ਨਾ ਲੋਕਲੀ ਅੱਛਾ ਹਾਂਜੀ ਇੱਥੇ ਆਉਂਦੇ ਜਾਂਦੇ ਆ ਪਤਾ ਲੱਗਦਾ ਇੱਥੋਂ ਜਾਂਦੇ ਨੇ ਮੇਲਾ ਪਰਦਾ ਇੱਥੇ ਵਧੀਆ ਠੀਕ ਹੈ ਹਾਂਜੀ ਉੱਥੇ ਆਉਂਦੇ ਆ ਮੇਲੇ ਤੇ ਇਤਿਹਾਸ ਹੈ ਇਸ ਜਗ੍ਹਾ ਦਾ ਮੈਡਮ ਇਹ ਇਤਿਹਾਸ ਇਹੀ ਆ ਵੀ ਜੋ ਇਹ ਤੋਤੇ ਚੜਦੇ ਨੇ ਇੱਥੇ ਜੋ ਕੁੰਡਾ ਬਣਿਆ ਹੋਇਆ ਪਾਣੀ ਵਾਲਾ ਜੋ ਬੱਚੇ ਤੋਤਲੇ ਆ ਬੋਲਦੇ ਨਹੀਂ ਹੈਗੇਗੇ ਜੀ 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 ਕੇ ਜੀ ਤੇ ਤੁਸੀਂ ਇੱਥੇ ਆਉਂਦੇ ਰਹਿੰਦੇ ਹੋ ਕਾਫੀ ਜ਼ਿਆਦਾ ਸੰਗਤ ਆਉਂਦੇ ਨੇ ਇੱਥੇ ਕਿਉਂਕਿ ਕਈ ਲੋਕਾਂ ਨੂੰ ਦਿੱਕਤ ਹੈ ਜੇਕਰ ਬੱਚੇ ਬੋਲ ਨਹੀਂ ਸਕਦੇ ਜਾਂ ਤੁਤਲਾ ਕੇ ਬੋਲਦੇ ਨੇ ਦੋਨੋਂ ਹੀ ਸੁਰਤਾਂ ਚ ਆਕਰ ਇੱਥੇ ਜਿਹੜਾ ਤੁਸੀਂ ਕਹਿ ਰਹੇ ਹੋ ਜਲ ਪੀਣ ਤੋਂ ਬਾਅਦ ਤੋਤੇ ਚੜਾਣੇ ਪੈਂਦੇ ਨੇ ਤੇ ਫਿਰ ਠੀਕ ਹੋ ਜਾਂਦਾ ਹੈ ਹਾਂਜੀ ਮੈਮ ਠੀਕ ਹੋ ਜਾਂਦੇ ਨੇ ਇੱਥੋਂ ਬੋਤਲ ਵੀ ਲੈ ਕੇ ਜਾਂਦੇ ਨੇ ਪਾਣੀ ਦੀ ਪਰ ਕੇ ਹਾਂਜੀ ਘਰ ਲੈ ਕੇ ਜਾਂਦੇ ਨੇ ਮੋਲ ਦੇ ਅਚ ਤੁਸੀਂ ਉਹੀ ਜਲ ਪਿਲਾਉਂਦੇ ਹੋ ਹਾਂਜੀ ਉਹੀ ਜਲ ਪਿਲਾਉਂਦੇ ਨੇ ਹਾਂਜੀ ਸੰਡੇ ਨੂੰ ਤਾਂ ਬਹੁਤ ਰਸ ਹੁੰਦਾ ਕੱਲ ਨੂੰ ਬਹੁਤ ਰਸ ਹੋਊਗਾ ਮੈਮ ਕੱਲ ਕਾਫੀ ਰਸ਼ ਹੋਊਗਾ ਹਾਂਜੀ ਕੱਲ ਸਕਦੇ ਜਲ ਲੈ ਸਕਦੇ ਹੈ ਜਾਂ ਕੋਈ ਕੋਈ ਪਰਟੀਕੂਲਰ ਡੇ ਚ ਆਉਣਾ ਪੈਂਦਾ ਹਾਂਜੀ ਮੈਂ ਮੋਂ ਤਾਂ ਹੁਣ ਜਿਹੜਾ ਕੋਈ ਪਹਿਲੀ ਵਾਰ ਆਉਂਦਾ ਤਾਂ ਕੋਈ ਦਿਨ ਵੀ ਆ ਜਾਂਦਾ ਉਹ ਸੰਡੇ ਨੂੰ ਬਹੁਤ ਰਸ਼ ਹੁੰਦਾ ਹੈ ਜੀ ਸੰਡੇ ਨੂੰ ਰਸ਼ ਹੁੰਦਾ ਹਾਂਜੀ ਤੇ ਤੁਸੀਂ ਵੀ ਇੰਦਰ ਆਂਦੇ ਰਹਿੰਦੇ ਹੋ ਹਾਂਜੀ ਮੈਂ ਇਧਰ ਆਂਦੀ ਤੇ ਕੀ ਹੈਗਾ ਇਧਰ ਇੰਨੇ ਸਾਰੇ ਤੋਤੇ ਜਿਹੜੇ ਬੰਨੇ ਹੋਏ ਨੇ ਪਿੱਛੇ ਦਰਖਤ ਮੈਨੂੰ ਲੱਗਦਾ ਬਹੁਤ ਪੁਰਾਣਾ ਹੈ ਤੇ ਇੱਥੇ ਇੰਨੇ ਸਾਰੇ ਤੋਤੇ ਕਿਉਂ ਬੰਨੇ ਹੋਏ ਨੇ ਜੋ ਬੱਚੇ ਬੋਲ ਨਹੀਂ ਸਕਦੇ ਚਾਹੇ ਜਵਾਨ ਹੋਵੇ ਬੁੱਢਾ ਹੋਵੇ ਜੋ ਬੋਲ ਨਹੀਂ ਸਕਦੇ ਉਹ ਇੱਥੇ ਆਉਂਦੇ ਆ ਮੱਥਾ ਟੇਕਦੇ ਆ ਬਦੀ ਸਰਦਾ ਨਾਲ ਜੋ ਵੀ ਹੁੰਦਾ ਉਹ ਚੜਾ ਕੇ ਜਾਂਦੇ ਨੇਗੇ ਤੇ ਬਾਕੀ ਇਹ ਹੈ ਕਿ ਉਹ ਪਾਣੀ ਪੀ ਕੇ ਜਦੋਂ ਬੋਲਣ ਲੱਗ ਜਾਂਦੇ ਨੇ ਉਸ ਤੋਂ ਬਾਅਦ ਇੱਥੇ ਤੋਤੇ ਚੜਾ ਕੇ ਜਾਂਦੇ ਨੇ ਫਿਰ ਬਾਬਾ ਜੀ ਝਾੜਾ ਵੀ ਪਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਖੁਦ ਹੀ ਦਿਨ ਦਿੰਦੇ ਨੇ ਜੋ ਜਿਸ ਦਿਨ ਤੁਸੀਂ ਆਣਾ ਹੁੰਦਾ ਬਾਬਾ ਜੀ ਨੂੰ ਮਿਲਣਾ ਹੁੰਦਾ ਹੈਗਾ ਇਹ ਹੀ ਹੁੰਦਾ ਇੱਥੇ ਹਾਂਜੀ ਜੇਕਰ ਤੁਹਾਡੇ ਬੱਚੇ ਬੋਲ ਨਹੀਂ ਸਕਦੇ ਹਨ ਜਾਂ ਕੋਈ ਵੱਡਾ ਬੰਦਾ ਵੀ ਨਹੀਂ ਬੋਲ ਸਕਦਾ ਜਾਂ ਤੁਤਲਾ ਕੇ ਬੋਲਦਾ ਹੈ ਤਾਂ ਇੱਥੇ ਜਿਹੜੀ ਹੈ ਇਸ ਚੀਜ਼ ਦੀ ਮੰਨਤ ਜਿਹੜੀ ਹੈ ਉਹ ਪੂਰੀ ਹੁੰਦੀ ਏ ਜਲ ਪੀਣਾ ਹੁੰਦਾ ਏ ਜਲ ਤੁਸੀਂ ਕਰ ਲੈ ਕੇ ਵੀ ਜਾ ਸਕਦੇ ਹੋ ਔਰ ਤੁਹਾਡੀ ਜੇਕਰ ਮੰਨਤ ਪੂਰੀ ਹੋ ਜਾਂਦੀ ਏ ਤੇ ਦੋ ਤੋਤਿਆਂ ਦਾ ਜਿਹੜਾ ਜੋੜਾ ਹੈ ਉਹ ਤੁਹਾਨੂੰ ਇੱਥੇ ਦਰੱਕਤ ਤੇ ਬਣ ਕੇ ਜਾਣਾ ਪੈਂਦਾ ਹੈ ਸਤਿ ਸ਼੍ਰੀ ਅਕਾਲ ਵੀਰ ਜੀ ਤੁਸੀਂ ਪਹਿਲੀ ਵਾਰ ਹੀ ਆਏ ਹੋ ਇੱਧਰ ਹਾਂਜੀ ਤੇ ਕਿਉਂ ਆਏ ਹੋ ਇੱਧਰ ਕਿਸ ਨੇ ਤੁਹਾਨੂੰ ਦੱਸਿਆ ਸੀ ਗਾ ਇਸ ਜੱਗੇ ਬਾਰੇ ਹਾਂਜੀ ਸਾਨੂੰ ਦੱਸਿਆ ਸੀ ਮੇਰੀ ਬੇਟੀ ਆ ਜਿਹੜੀ ਵੱਡੀ ਉਹ ਬੋਲਦੀ ਨਹੀਂ ਹੈਗੀ ਠੀਕ ਹੈ ਕਿੰਨੇ ਸਾਲਾਂ ਦੀ ਉਹ 4 ਸਾਲ ਦੀ ਹੋ ਗਈ ਜੀ ਠੀਕ ਹੈ ਉਹ ਆਬਨਾਰਮਲ ਹੈ ਜੀ ਅੱਛਾ ਜੀ ਉਹ ਬੋਲਦੀ ਨਹੀਂ ਹੈ ਨਹੀਂ ਬੋਲਦੀ ਨਹੀਂ ਹੈਗੀ ਜੀ ਤੇ ਫਿਰ ਕੀ ਦੱਸਿਆ ਸੀਗਾ ਲੋਕਾਂ ਨੇ ਤੁਹਾਨੂੰ ਬਸ ਅਸੀਂ ਦੱਸਿਆ ਸੀਗਾ ਜੀ ਕਹਿੰਦੇ ਵੀ ਉੱਥੋਂ ਜਲ ਲੈ ਕੇ ਆਓ ਹਾਂਜੀ ਤੇ ਬੱਚੇ ਨੂੰ ਪਿਆਓ ਹਾਂਜੀ ਤੇ ਵੀ ਇਹਦੇ ਨਾਲ ਬੋਲਣ ਲੱਗੇ ਜਾਂਦਾ ਜੀ ਬੱਚਾ ਇਹਦੇ ਨਾਲ ਬੋਲਣ ਲੋਕਾਂ ਤਾਂ ਕਹਿੰਦੇ ਕਿ ਇੱਥੇ ਤੋਤਾ ਜਿਹੜਾ ਹੈ ਉਹ ਲੈ ਕੇ ਜਾਣਾ ਪੈਂਦਾ ਤੇ ਜਦ ਮੁਰਾਦ ਪੂਰੀ ਹੋ ਜਾਂਦੀ ਬੱਚਾ ਬੋਲਣਾ ਸ਼ੁਰੂ ਕਰ ਦਿੰਦਾ ਤੋਤੇ ਵਾਂਗੂ ਤੇ ਤੋਤੇ ਦਾ ਜੋੜਾ ਵੀ ਚੜਾਣਾ ਪੈਂਦਾ ਉਹਦੇ ਲਈ ਕੀ ਕਹਿ ਹਾਂ ਜੀ ਨਹੀਂ ਬਸ ਐਂ ਦੱਸਿਆ ਸੀ ਕਹਿੰਦੇ ਵੀ ਤੋਤਾ ਵੀ ਇੱਥੇ ਸੁਖ ਸੁਖ ਨਹੀਂ ਪੈਂਦੀ ਆ ਜੀ ਹਾਂਜੀ ਤੇ ਵੀ ਜਦੋਂ ਆਪਣਾ ਬੱਚਾ ਬੋਲਣ ਲੱਗ ਜਾਂਦਾ ਤਾਂ ਵੀ ਇੱਥੇ ਤੋਤੇ ਨੂੰ ਜਿਹੜਾ ਪਰੋਂ ਮਿਲ ਜਾਂਦੇ ਨੇ ਜੀ ਹਾਂਜੀ ਉਹ ਫਿਰ ਇੱਥੇ ਚੜਾ ਕੇ ਜਾਣੇ ਪੈਂਦੇ ਜੋੜਾ ਕਿ ਕਿਸ ਵਿਸ਼ਵਾਸ ਨਾਲ ਤੁਸੀਂ ਲੈ ਕੇ ਜਾ ਰਹੇ ਹੋ ਜਲ ਤੁਹਾਡੇ ਹੱਥ 'ਚ ਹੈ ਤੇ ਵਿਸ਼ਵਾਸ ਨਾਲ ਲੈ ਕੇ ਜਾ ਰਹੇ ਹੋ ਕਿ ਤੁਹਾਡੀ ਜਿਹੜੀ ਵੱਡੀ ਕੁੜੀ 8 ਸਾਲਾਂ ਦੀ ਉਹ ਬੋਲਣਾ ਸ਼ੁਰੂ ਕਰ ਦੇਵੇ ਹਾਂਜੀ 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 ਹੂੰ ਹੂੰ ਕਿੱਥੋਂ ਆਇਓ ਤੁਸੀਂ ਅਸੀਂ ਸਤੌਜ ਤੋਂ ਜੀ ਇੰਨੀ ਦੂਰੋਂ ਆਏ ਹਾਂ ਇਹ ਆਪਣੀ ਬੱਚੀ ਲਈ ਹਾਂਜੀ ਹਾਂਜੀ ਠੀਕ ਹੈ ਜੀ ਦੇ ਕੋ ਵਿਸ਼ਵਾਸ ਦੀ ਗੱਲ ਹੈ ਉਹ ਦੂਰੋਂ ਆਏ ਨੇ ਆਪਣੀ ਬੱਚੀ ਦੇ ਲਈ ਜਿਹੜੀ 8 ਸਾਲਾਂ ਦੀ ਔਰ ਬੋਲ ਨਹੀਂ ਪਾਰੀ ਸੀ ਉਹਦੇ ਲਈ ਜਿਹੜਾ ਹੈ ਉਹ ਜਲ ਲੈ ਕੇ ਜਾ ਰਹੇ ਨੇ ਅੰਮ੍ਰਿਤ ਲੈ ਕੇ ਜਾ ਰਹੇ ਨੇ ਔਰ ਇਸ ਵਿਸ਼ਵਾਸ ਨਾਲ ਲੈ ਕੇ ਜਾ ਰਹੇ ਨੇ ਕਿ ਉਹ ਵੀ ਤੋਤੇ ਵਾਂਗੂ ਬੋਲਣਾ ਸ਼ੁਰੂ ਕਰ ਦੇ। ਤੁਸੀਂ ਪਹਿਲੀ ਵਾਰ ਹੀ ਆਏ ਹੋ ਇੱਥੇ ਕਿ ਆਂਦੇ ਰਹਿੰਦੇ ਹੋ? ਅਸੀਂ ਦੂਜੀ ਵਾਰ ਆਏ ਆ। ਅੱਛਾ। ਤੂੰ ਬਹੁਤ ਸੁੰਦਰ ਰਹਿਨੇ ਆ। ਠੀਕ ਹੈ। ਕੀ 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 ਲੋਕਾਂ ਦੀ ਕੀ ਹੈਗੀ ਕਿ ਇੱਥੇ ਆਕਰ ਕਿਉਂ ਲੋਕੀ ਤਿਹਾਰੇ ਨੇ ਇੱਥੇ ਇਹਨੇ ਸਾਰੇ ਤੋਤੇ ਕਿਉਂ ਬਨੇ ਹੋਏ ਨੇ? ਇੱਥੇ ਤੋਤੇ ਆਏ ਆ ਜਿਹਨਾਂ ਦੇ ਨਿੱਕੇ ਬੱਚੇ ਹੁੰਦੇ ਆ ਬੋਲਦੇ ਨਹੀਂ ਹੈਗੇ। ਹਾਂਜੀ। ਉਹ ਜੀ ਤੋਤੇ ਸੁੱਕ ਜਾਂਦੇ ਆ। ਇੱਕ ਤੋਤਾ ਇੱਥੋਂ ਲੈ ਜਾਂਦੇ ਆ ਫਿਰ ਜੋੜਾ ਚੜਾ ਜਾਂਦੇ ਨੇ ਜੀ। ਅੱਛਾ ਤੇ ਉਹਦੇ ਨਾਲ ਹੁੰਦਾ ਕੀ ਏ ਫਿਰ? ਬੱਚਿਆਂ ਨੂੰ ਬੋਲਣਾ ਉਹਦੀ ਆ ਜਾਂਦਾ ਜੀ। ਅੱਛਾ ਬੱਚਾ ਬੋਲ ਪੈਂਦਾ। ਹਾਂ ਵਧੀਆ ਬੋਲਣ ਲੱਗ ਜਾਂਦਾ। ਸਾਫ਼ ਜਾਂ ਕੋਈ ਤੁਤਲਾ ਬੋਲਦਾ ਜਾਂ ਜਮੀਨੀ ਬੋਲਦਾ। ਹਾਂ ਬੋਲਣ ਲੱਗ ਜਾਂਦਾ ਜੀ। ਫਿਰ ਤੁਸੀਂ ਆਇਓ ਦੂਜੀ ਵਾਰੀ ਤੇ ਤੁਹਾਨੂੰ ਵੀ ਆਪਣੇ ਅੰਦਰ ਤੁਸੀਂ ਤੁਹਾਨੂੰ ਕੋਈ ਦਿੱਕਤ ਸੀਗੀ? ਹਾਂਜੀ। ਪਹਿਲਾਂ ਵੀ ਸਾਡਾ ਗਲਾ ਖਰਾਬ ਹੋ ਗਿਆ ਸੀ ਦਵਾਈਆਂ ਲੈਂਤੀਆਂ। ਲੋਟ ਨਹੀਂ ਆਇਆ। ਹਾਂਜੀ। ਤੇ ਹੁਣ ਵੀ ਅਸੀਂ ਬਹੁਤ ਦਵਾਈਆਂ ਲੈ ਲਈ ਤੇ ਅਜਬਾਰ ਵਾਲੇ ਦਿਨ ਵੀ ਆਏ ਅਸੀਂ। ਅੱਛਾ ਕੀ ਕੋਈ ਕੋਈ ਖਾਸ ਦਿਨ ਦੇ ਅੰਦਰ ਇੱਥੇ ਆਣਾ ਹੁੰਦਾ? ਅਸੀਂ ਤਾਂ ਬਾਰ ਨੂੰ ਆਉਨੇ ਆ ਜੀ। ਅੱਛਾ ਉਹ ਆਮ ਵੀ ਆਈ ਜਾਂਦੇ ਆ। ਆਮ ਵੀ ਆ ਜਾਂਦੇ। ਇੱਥੇ ਆਕਰ ਤੁਹਾਨੂੰ ਤੁਸੀਂ ਕਹੇ ਤੁਸੀਂ ਇੰਨੀ ਦਵਾਈਆਂ ਖਾਧੀਆਂ ਤੇ ਤੁਹਾਨੂੰ ਦਵਾਈਆਂ ਨਾਲ ਕੋਈ ਫਰਕ ਨਹੀਂ ਪਿਆ। ਲੇਕਿਨ ਇੱਥੇ ਆ ਕੇ ਹਾਂ ਜੀ ਸਾਡਾ ਗਲਾ ਠੀਕ ਹੋ ਗਿਆ ਜੀ। ਅੱਛਾ ਤੁਸੀਂ ਇੱਥੇ ਆਕਰ ਕਰਦੇ ਕਿ ਉਹ ਜਲ ਪੀਂਦੇ ਉਦੋਂ ਹਾਂ ਜੀ ਮੱਥਾ ਟੇਕ ਕੇ ਬਾਬੇ ਦਾ ਜਲ ਪੀ ਲਿਆ। ਤੇ ਕਿੰਨੇ ਜਿਹੜੇ ਬੱਚਿਆਂ ਵਾਸਤੇ ਆ ਉਹ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ ਬੱਚੇ ਅੱਛਾ ਬੱਚੇ ਜੋ ਨਹੀਂ ਬੋਲਦੇ ਉਹ ਤੋਤੇ ਵਾਂਗੂ ਬੋਲਣੇ ਲੱਗ ਜਾਂਦੇ ਜੇਕਰ ਕੋਈ ਬੱਚਾ ਜਿੰਨੂੰ ਬੋਲਣ ਚ ਦਿੱਕਤ ਆ ਰਹੀ ਹੈ ਜਾਂ ਬੋਲ ਨਹੀਂ ਪਾ ਰਿਹਾ ਹੈ ਉਹ ਇਸ ਜਗ੍ਹਾ ਆ ਕੇ ਇੱਥੇ ਤੋਤੇ ਜਿਹੜੇ ਨੇ ਇੱਥੋਂ ਲੈ ਜਾਂਦੇ ਜਦੋਂ ਉਹਨਾਂ ਦੀ ਜੋੜਾ ਜੋੜਾ ਫਿਰ ਉਹਨੂੰ ਆਉਕਾਤੁੰਦੇ ਅੱਛਾ ਇਹ ਕਿ ਲੈ ਜਾਂਦੇ ਨੇ ਤੇ ਜੋੜਾ ਚੜਾ ਜਾਂਦਾ ਹਾਂਜੀ ਠੀਕ ਹੈ ਤੇ ਤੁਹਾਨੂੰ ਆਪਣੇ ਚ ਫਰਕ ਲੱਗੇ ਇੱਥੋਂ ਦਾ ਜਲ ਪੀਣ ਤੋਂ ਬਾਅਦ ਹਾਂਜੀ ਦੂਜੀ ਵਾਰੀ ਜਲ ਪੀ ਰਹੇ ਹੋ ਤੁਸੀਂ ਹਾਂਜੀ ਆਵਾਜ਼ ਖੁੱਲੀ ਹਾਂਜੀ ਉਹ ਪਹਿਲਾਂ ਤਾਂ ਇੱਕ ਵਾਰੀ ਵੀ ਪੀਕੇ ਗਏ ਸੀ ਵਧੀਆ ਹੋ ਗਿਆ ਸੀ ਬਾਦ ਵਧੀਆ ਹੋ ਗਿਆ ਤੇ ਹੁਣ ਫਿਰ ਦੁਬਾਰਾ ਆਏ ਹੋ ਹਾਂਜੀ ਠੀਕ ਹੈ ਜੀ ਇਹ ਤੇ ਉਹ ਗੱਲ ਹੈ ਜੀ ਮਾਨੋ ਜਾਂ ਨਾ ਮਨੋ ਇਹ ਤੁਹਾਡੀ ਆਪਣੀ ਹੈ ਲੇਕਿਨ ਇੱਥੇ ਜਿਹੜੇ ਨੇ ਲੋਕੀ ਦੂਰੋਂ ਦੂਰੋਂ ਆਂਦੇ ਨੇ ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੇ ਸਾਰੇ ਤੋਤੇ ਨੇ ਜਿਹੜੇ ਜਿਹੇ ਲੋਕਾਂ ਨੇ ਬੰਨੇ ਹੋਏ ਨੇ ਕਹਿੰਦੇ ਨੇ ਕਿ ਜੋ ਕੋਈ ਬੋਲ ਨਹੀਂ ਪਾਂਦਾ ਜਾਂ ਬੋਲਣ ਚ ਦਿੱਕਤ ਹੁੰਦੀ ਹੈ ਤਾਂ ਉਹ ਇੱਥੋਂ ਇੱਕ ਤੋਤਾ ਲੈ ਜਾਂਦਾ ਹੈ ਤੇ ਜਦ ਉਹਨਾਂ ਦੀ ਉਹ ਮੁਰਾਦ ਪੂਰੀ ਹੁੰਦੀ ਹੈ ਜਦ ਬੱਚਾ ਤੋਤੇ ਵਾਂਗੂ ਬੋਲਣਾ ਸ਼ੁਰੂ ਕਰ ਦਿੰਦਾ ਤਾਂ ਇੱਥੇ ਆ ਕੇ ਤੋਤਿਆਂ ਦਾ ਜੋੜਾ ਜਿਹੜਾ ਹੈ ਉਹ ਚੜਾ ਜਾਂਦਾ ਹੈ ਤੇ ਜੇਕਰ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਕੋਈ ਬੋਲਣ ਸੰਬੰਧਿਤ ਕੋਈ ਦਿੱਕਤ ਹੋਵੇ ਜਾਂ ਛੋਟੇ ਬੱਚੇ ਜਿਹੜੇ बोल नहीं पा रहे ने वो इत्थे आ कर अपनी सुख ना सुख सकदे ने और अपना जेड़े तोते वांगू जेड़े ने वो बोल भी सकदे ने ਸਾਡੇ ਨਾਲ ਮੌਜੂਦ ਨੇ ਇਸ ਏਰੀਆ ਦੇ ਸਾਬਕਾ ਕਾਉਂਸਲਰ ਔਰ ਪੁੱਛਾਂਗੇ ਕਿ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਖੜੇ ਹੋਏ ਆ ਉਹਦੀ ਮਹੰਤਤਾ ਕੀ ਤੇ ਇੱਥੇ ਮੇਰੇ ਪਿੱਛੇ ਇੰਨੇ ਸਾਰੇ ਤੋਤੇ ਜਿਹੜੇ ਨੇ ਉਹ ਕਿਉਂ ਲਗਾਏ ਹੋਏ ਨੇ ਲੋਕਾਂ ਨੇ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਜੀ ਕੀ ਕੀ ਜਗ੍ਹਾ ਹੈ ਇਸ ਜਗ੍ਹਾ ਦੇ ਬਾਰੇ ਥੋੜਾ ਜਿਹਾ ਦੱਸੋ ਲੋਕਾਂ ਨੂੰ ਇਹ ਬਹੁਤ ਹੀ ਪ੍ਰਾਤਨ ਬਾਬਾ ਬੀ ਗੁਰਦਾਸ ਮਹਾਰਾਜ ਜੀ ਦੀ ਸਮਾਦ ਹੈ ਜੀ ਇੱਥੇ ਜੀ ਨੂੰ ਸਾਡੇ ਪੂਰਾ ਮਾਨਸਾ ਕੀ ਪੂਰੇ ਏਰੀਏ ਦੇ ਲੋਕ ਬਹੁਤ ਸਰਦਾ ਭਾਵਨਾ ਦਾ ਮੰਨਦੇ ਨੇ ਜੀ ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀ ਜੇ ਕੋਈ ਜਿਵੇਂ ਕੋਈ ਟਰੱਕ ਟਰੈਕਟਰ ਗੱਡੀ ਕੋਈ ਵੀ ਲੈਂਦਾ ਸਭ ਤੋਂ ਪਹਿਲਾਂ ਕੇ ਸਮਾਦ ਤੇ ਮੱਥਾ ਟੇਕਦਾ ਫਿਰ ਉਹਦਾ ਕਾਰੋਬਾਰ ਅੱਗੇ ਵਧਦਾ ਇਸ ਚੀਜ਼ ਨੂੰ ਪੂਰੇ ਏਰੀਏ ਦੇ ਵਿੱਚ ਪਤਾ ਹੈ ਜੀ ਜੇਕਰ ਮੈਂ ਤੁਹਾਡੇ ਇਸ ਜਗ੍ਹਾ ਦੇ ਅੰਦਰ ਦੇਖਦੀਆਂ ਤਾਂ ਮੇਰੇ ਪਿੱਛੇ ਬਹੁਤ ਸਾਰੇ ਤੋਤੇ ਬੰਨੇ ਹੋਏ ਨੇ ਇਹ ਤੋਤੇ ਇੱਥੇ ਕਿਉਂ ਬੰਨੇ ਹੋਏ ਨੇ ਇਹ ਦੋ ਤੇ ਇੱਕ ਜਿਵੇਂ ਪ੍ਰਾਤਨ ਆਪਾਂ ਗੱਲ ਕਰਦੇ ਆ ਜਿਵੇਂ ਬਣ ਦੇਖੋ ਤੁਹਾਡੇ ਪਿੱਛੇ ਬਣ ਵੀ ਹੈਗਾਗਾ ਪੁਰਾਣੇ ਟਾਈਮਾਂ 'ਚ ਤਾਂ ਜਦੋਂ ਇਹ ਗੱਲ ਸੀਗੀ ਨਾ ਇੱਥੇ ਕੁੰਡ ਹੁੰਦਾ ਜਿਵੇਂ ਹੁਣ ਵੀ ਬਣਿਆ ਹੋਇਆ ਹੈਗਾ ਉਦੋਂ ਇੱਥੇ ਜਾਨਵਰ ਵਗੈਰਾ ਪਾਣੀ ਪੀਂਦੇ ਉਹੀ ਪਾਣੀ ਜਦੋਂ ਕੋਈ ਬੱਚਿਆਂ ਨੂੰ ਪਿਆਇਆ ਜਾਂਦਾ ਲੋਕਾਂ ਨੂੰ ਪਤਾ ਸੀਗਾ ਉਦੋਂ ਉਹਦੇ ਨਾਲ ਬਹੁਤ ਜ਼ਿਆਦਾ ਬੱਚੇ ਠੀਕ ਹੋਏ ਸੀਗੇ ਪਰ ਇਸ ਨੂੰ ਕਦੇ ਡੇਰੇ ਵੱਲੋਂ ਪ੍ਰਚਾਰਿਆ ਨਹੀਂ ਗਿਆ ਜਿਵੇਂ ਜਿਵੇਂ ਲੋਕ ਆਈ ਗਏ ਉਹ ਸੁੱਖਾਂ ਸੁਖੀ ਗਏ ਉਹ ਤੋਂ ਜਾਲ ਲੈਂਦੇ ਸੀ ਉਹ ਠੀਕ ਹੋਈ ਗਏ ਪਰ ਅੱਜ ਕੱਲ ਸੋਸ਼ਲ ਮੀਡੀਆ ਦਾ ਜਵਾਨਾ ਹੋਣ ਕਰਕੇ ਜਿਵੇਂ ਜਿਵੇਂ ਇਹ ਬੱਚੇ ਜਿਆਦਾ ਠੀਕ ਹੋਏ ਜਿਵੇਂ ਸੁੱਖ ਹੁੰਦੀ ਹੈ ਇੱਥੇ ਵੀ 21 ਦਿਨ ਆਉਣਾ ਤਿੰਨ ਵਾਰ ਆਉਣਾ ਹੈ ਇਤਵਾਰ ਨੂੰ ਤੇ ਉਹਦੇ ਤਿੰਨ ਜਲ ਦਿੱਤਾ ਜਾਂਦਾ ਕੁੰਡ ਚ ਤਿੰਨ ਰੋਜ਼ ਪੀਉਣ ਲਈ ਤੇ ਉਹ ਹੁਣ ਸੋਸ਼ਲ ਮੀਡੀਆ ਦੇ ਜਵਾਨੇ ਕਰਕੇ ਜਿੰਨਾ ਜਿਆਦਾ ਉਹਨੂੰ ਉਹ ਹੋਈ ਜਾਂਦਾ ਉਸ ਹਿਸਾਬ ਨਾਲ ਹੀ ਇੱਥੇ ਜੀ ਦੀ ਸੁੱਖ ਪੂਰੀ ਹੋ ਜਾਂਦੀ ਆ ਤਿੰਨ ਵਾਰ ਸਰਦਾ ਨਾਲ ਭਾਵਨਾ ਨਾਲ ਜਦੋਂ ਕੋਈ ਆ ਕੇ ਇੱਥੇ ਅਰਦਾਸ ਬੇਨਤੀ ਕਰਦਾ ਮਹਾਰਾਜ ਜੀ ਅੱਗੇ ਉਦੋਂ ਬਾਅਦ ਉਹ ਜਲ ਲੈ ਕੇ ਬੱਚੇ ਨੂੰ ਪਿਉਂਦੇ ਨੇ ਤਾਂ ਜਿਹਦੀ ਸੁੱਖ ਪੂਰੀ ਹੋ ਜਾਂਦੀ ਹੈ ਸੁੱਖ ਪੂਰੀ ਹੋਣ ਤੋਂ ਬਾਅਦ ਉਹ ਤੋਤੇ ਚੜਾ ਕੇ ਜਾਂਦਾ ਠੀਕ ਹੈ ਜੀ ਤੇ ਤੋਤੇ ਦਾ ਮਕਸਦ ਇਹ ਹੈ ਵੀ ਬੱਚਾ ਤੋਤੇ ਵਾਂਗ ਬੋਲਣ ਲੱਗ ਜਾਂਦਾ ਇੱਕ ਇਹ ਧਾਰਨਾ ਬਣੀ ਜੀ ਮਤਲਬ ਜੇਕਰ ਕਿਸੇ ਬੱਚੇ ਨੂੰ ਬੋਲਣ ਦੀ ਦਿੱਕਤ ਹੋ ਜਾਂ ਤੁੱਤਲਾ ਕੇ ਬੋਲਦਾ ਤੇ ਇੱਥੇ ਆ ਕੇ ਅਗਰ ਉਹ ਆਪਣੀ ਮੰਨਤ ਮੰਗਦਾ ਇੱਥੇ ਤੇ ਉੱਥੇ ਪੂਰੀ ਜ਼ਰੂਰ ਹੁੰਦੀ ਹੈ ਹਾਂ ਜੀ ਇਹਦੇ ਵਿੱਚ ਵੀ ਦੇਖੋ ਜੀ ਦੋ ਚੀਜ਼ਾਂ ਨੇ ਹਰ ਇੱਕ ਧਰਮ ਸਥਾਨ ਤੇ ਇੱਕ ਆਸਤਾ ਹੁੰਦੀ ਹੈ ਜ ਵਿਚ ਲੋਕ ਕਹੀ ਕਹੀ ਗੱਲ ਸੁਣ ਕੇ ਆ ਜਾਂਦੇ ਨੇ ਪਰ ਉਹਨਾਂ ਦੇ ਅੰਦਰੋਂ ਭਾਵਨਾ ਨਹੀਂ ਹੁੰਦੀ ਜਿਹੜਾ ਇਨਸਾਨ ਇੱਥੇ ਪੂਰੀ ਸਰਦਾ ਭਾਵਨਾ ਨਾਲ ਬਾਬਾ ਪਾਈ ਗਰਦਾਸ ਜੀ ਦੇ ਸਥਾਨ ਤੇ ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦੇ ਸਥਾਨ ਤੇ ਆਉਂਦਾਗਾ ਉਹ ਸਰਦਾ ਭਾਵਨਾ ਨਾਲ ਆ ਕੇ ਇੱਥੇ ਲਾਈਨ ਚ ਲਾ ਕੇ ਅਰਦਾਸ ਬੇਨਤੀ ਕਰਦਾ ਬਹੁਤ ਬੱਚੇ ਠੀਕ ਹੋਏ ਨੇ ਜੀ ਜਿੰਨੇ ਵੀ ਇਹ ਤੋਤੇ ਸਾਨੂੰ ਪਿੱਛੇ ਮਗਰ ਦਿਖ ਰਹੇ ਨੇ ਜਿੰਨਾਂ ਦੇ ਬੱਚੇ ਠੀਕ ਹੋ ਚੁੱਕੇ ਉਹਨਾਂ ਵੱਲੋਂ ਜੜਾਗੇ ਤੋਤੇ ਨੇ ਜੀ ਤੇ ਸਿਰਫ ਤੋਤੇ ਜਿਹੜੇ ਨੇ ਕਿ ਬੱਚੇ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਦੇ ਤਾਂ ਕਰਕੇ ਜਦ ਸੁਖਨਾ ਪੂਰੀ ਹੁੰਦੀ ਤੇ ਤੋਤੇ ਚੜਾ ਕੇ ਜਾਂਦੇ ਨੇ ਹਾਂਜੀ ਤੇ ਕੋਈ ਖਾਸ ਜਿਹਦਾ ਤੁਸੀਂ ਦੱਸਿਆ ਕਿ ਖਾਸ ਦਿਨ ਆਣਾ ਪੈਂਦਾ ਹੀ ਆ ਕੋਈ ਜਿਵੇਂ ਇਧਰ ਦੇ ਪ੍ਰਧਾਨ ਸਾਹਿਬ ਨੇ ਉਹ ਅਰਦਾਸ ਕਰਦੇ ਨੇ ਜਾਂ ਝਾੜਾ ਵੀ ਲਗਾਉਂਦੇ ਨੇ ਮੈਂ ਸੁਣਿਆ ਹਾਂਜੀ ਉਹ ਬਾਬਾ ਜੀ ਵੱਲੋਂ ਜਿਵੇਂ ਪਰੰਪਰਾ ਉਦਾਸਨ ਪਰੰਪਰਾਮਤਾਵਕ ਜੀ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਡੇਰਾਗਾ ਉੱਥੇ ਅੰਦਰ ਦੇਖੋ ਜੀ ਉਹ ਵੀ ਬਣਾਇਆ ਹੋਇਆ ਆਪਣਾ ਬਾਬਾ ਜੀ ਪੂਤੀ ਦਿੰਦੇ ਨੇ ਸ੍ਰੀ ਚੰਦਰ ਮਹਾਰਾਜ ਜੀ ਦਾ ਧੂਣਾ ਹਰੇਕ ਸਥਾਨ ਤੇ ਹੁੰਦਾ ਜਿੱਥੇ ਤੇ ਵੀ ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦਾ ਸਥਾਨਾਣਾ ਉੱਥੇ ਧੂਨੇ 'ਚ ਝਾੜਾ ਲਾ ਕੇ ਬਾਬਾ ਜੀ ਜਿਵੇਂ ਵੀ ਉਹਦੀ ਪਰੰਪਰਾ ਉਹਦੇ ਮੁਤਾਬਕ ਝਾੜਾ ਲਾਉਂਦੇ ਨੇ ਜੀ ਤੇ ਪੂਤੀ ਦਿੱਤੀ ਜਾਂਦੀ ਆ ਤੇ ਉਹੀ ਉਹੀ ਗੱਲ ਆ ਗਈ ਜਿਹੜਾ ਸਰਦਾ ਭਾਵਨਾ ਨਾਲ ਆ ਕੇ ਅਰਦਾਸ ਬੇਨਤੀ ਕਰਦਾ ਵਿਸ਼ਵਾਸ ਕਰਦਾ ਉਹ ਠੀਕ ਹੁੰਦੇ ਨੇ ਜੀ ਤੇ ਬਹੁਤ ਦੇਖੋ ਕਿਤੇ ਕੋਈ ਫਰਕ ਵੀ ਰਹਿ ਜਾਂਦਾ ਕਿੰਨੀ ਵਾਰੀ ਆਉਣਾ ਪੈਂਦਾ ਇੱਧਰ ਇਥੇ ਇਹ ਮੰਨਤਾ ਜੀ ਵੀ ਤਿੰਨ ਚੌਂਕੀਆਂ ਭਰਨੀਆਂ ਪੈਂਦੀਆਂ ਨੇ ਜੀ ਠੀਕ ਹੈ ਜੀ ਕੋਈ ਕੋਈ ਪਰਟੀਕੂਲਰ ਡੇ ਦੇ ਅੰਦਰ ਆਣਾ ਪੈਂਦਾ ਆ ਕੋਈ ਵੀ ਦਿਨ ਚ ਆ ਸਕਦੇ ਆ ਇਥੇ ਪਰਟੀਕੂਲਰ ਡੇ ਜੀ ਇੱਕ ਐਤਵਾਰ ਤੇ ਮੰਗਲਵਾਰ ਦੋ ਦਿਨ ਰੱਖੇ ਹੋਏ ਆ ਵੈਸੇ ਕਈ ਲੋਕ ਜਿਨਨੂੰ ਨਹੀਂ ਪਤਾ ਉਹ ਹਰ ਦਿਨ ਵੀ ਆ ਜਾਂਦੇ ਨੇ ਤਕਰੀਬਨ ਆਉਂਦੇ ਰਹਿੰਦੇ ਨੇ ਲੋਕ ਉਹ ਜ਼ਿਆਦਾਤਰ ਇਥੇ ਐਤਵਾਰ ਤੇ ਮੰਗਲਵਾਰ ਦੇ ਦਿਨ ਹੀ ਬਾਬਾ ਜੀ ਵੱਲੋਂ ਝਾੜਾ ਵੀ ਲਾਇਆ ਜਾਂਦਾ ਭੂਤੀ ਵੀ ਦਿੱਤੀ ਜਾਂਦੀ ਹੈ ਤੇ ਕੁੰਡ ਚ ਜਲ ਦੇ ਕੇ ਬੱਚੇ ਠੀਕ ਹੁੰਦੇ ਨੇ ਜੀ ਠੀਕ ਹੈ ਜੀ ਤਾਂ ਇਥੇ ਜਿਹੜਾ ਹੈ ਕੁੰਡ ਜਿਹੜਾ ਹੈ ਉਹ ਕਿੰਨੇ ਸਾਲ ਪੁਰਾਣਾ ਹੈਗਾ ਇੱਥੇ ਜਿਹੜਾ ਜੀ ਅਸੀਂ ਕੁੰਡ ਦੀ ਗੱਲ ਕਰ ਰਹੇ ਹਾਂ ਇਹਦੀ ਅਸਲ ਪ੍ਰਾਂਤ ਉਹ ਬਾਰੇ ਤਾਂ ਜੀ ਦੇਖੋ ਮੈਂ ਵੀ ਨਹੀਂ ਜਾਣ ਸਕਦਾ ਕਿਉਂਕਿ ਸਾਡੇ ਬਾਬਾ ਦਾਦਾ ਜੀ ਸੀਗੇ ਜਿਹੜੇ ਉਹਨਾਂ ਵੇਲੇ ਤੋਂ ਇਹ ਗੱਲਾਂ ਚੱਲੀਆਂ ਆਉਂਦੀਆਂ ਨੇ ਬਾਬਾ ਵੀ ਗਰਦਾਸ ਦੀ ਸਮਾਧ ਆ ਉਦੋਂ ਪੁਰਾਣੇ ਇਹ ਹੋਰ ਵੀ ਜ਼ਿਆਦਾ ਸੀਗੇ ਉਦੋਂ ਤਾਂ ਜੀ ਹੁਣ ਤਾਂ ਬਹੁਤ ਘਟ ਚੁੱਕੇ ਨੇ ਉਹਨਾਂ ਟਾਈਮਾਂ 'ਚ ਇੱਕ ਜਲ ਜਿਵੇਂ ਹੁੰਦਾ ਉਦੋਂ ਮੇਨ ਸਤਾਨਾਂ ਤੇ ਹੀ ਹੁੰਦੇ ਸੀਗੇ ਇੱਥੇ ਇਹ ਧਾਰਨਾ ਇਸ ਲਈ ਬਣ ਗਈ ਕਿਉਂਕਿ ਜ਼ਿਆਦਾ ਪੰਛੀ ਜਾਨਵਰ ਆਉਣ ਕਰਕੇ ਪਾਣੀ ਕਰਕੇ ਪੀਂਦੇ ਸੀਗੇ ਉਹ ਜਿਵੇਂ ਜਿਵੇਂ ਕੋਈ ਲੋਕ ਆਈ ਗਏ ਵਧੀ ਗਏ ਠੀਕ ਹੋਈ ਗਏ ਉਹਨਾਂ ਵੱਲੋਂ ਆਪ ਹੀ ਪ੍ਰਚਾਰ ਕੀਤਾ ਗਿਆ ਸੋਸ਼ਲ ਮੀਡੀਆ ਦੇ ਵੀ ਹੋਈ ਗਿਆ ਫਿਰ ਜਦੋਂ ਫਾਇਦਾ ਹੁੰਦਾ ਗਈ ਉਹ ਨੇਚਰਲੀ ਜੀ ਜਦੋਂ ਆਸਤਾ ਤੇ ਆਪਾਂ ਕਿਤੇ ਵੀ ਜਾਵਾਂਗੇ ਉਥੇ ਸਰਦਾ ਭਾਵਨ ਨਾਲ ਜਾ ਕੇ ਅਰਦਾਸ ਬੇਨਤੀ ਕਰਾਂਗੇ ਜਿਹਨੂੰ ਫਾਇਦਾ ਹੋਊਗਾ ਉਹ ਅੱਗੇ ਵੀ ਪ੍ਰਚਾਰ ਕਰਦਾ ਤੇ ਇੱਕ ਚੰਗੀ ਗੱਲ ਵੀ ਹੈ ਜੀ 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 ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਗੱਲ ਜਿਹੜੀ ਹੈ ਆ ਕੇ ਵਿਸ਼ਵਾਸ ਦੇ ਉੱਤੇ ਜਿਹੜੀ ਹੈ اٹਕਦੀ ਇਹ ਸੋਈ ਵਿਸ਼ਵਾਸ ਦੀ ਹੈ ਕਿਸਾ ਵਿਸ਼ਵਾਸ ਦਾ ਹੈ ਕਿ ਅਗਰ ਤੁਸੀਂ ਇਸ ਜਗ੍ਹਾ ਤੇ ਆ ਕੇ ਇਹਦੇ ਕੁੰਡ ਦਾ ਅੰਮ੍ਰਿਤ ਪੀਓਗੇ ਤੇ ਅਗਰ ਤੁਹਾਡੀ ਤੁਸੀਂ ਇੱਥੇ ਅਰਦਾਸ ਕਰਕੇ ਜਾਓਗੇ ਕਿ ਅਗਰ ਕੋਈ ਬੱਚਾ ਬੋਲ ਨਹੀਂ ਸਕਦਾ ਜਾਂ ਤਤਲਾਨਦਾ ਹੈ ਤੇ ਆਪਣੀ ਮਨੋ ਕਾਮਨਾ ਇੱਥੇ ਕਰੋਗੇ ਤਾਂ ਜ਼ਰੂਰ ਇਸ ਜਗ੍ਹਾ ਤੇ ਆ ਕੇ ਤੁਹਾਡੀ ਮਨੋ ਕਾਮਨਾ ਜ਼ਰੂਰ ਪੂਰੀ ਹੁੰਦੀ ਹੈ ਔਰ ਪੂਰੀ ਹੋਣ ਤੋਂ ਬਾਅਦ ਤੁਸੀਂ ਮੇਰੇ ਪਿੱਛੇ ਜਿਹੜੇ ਕਿ ਟੂਰ ਤੋਤੇ ਦੇਖ ਸਕਦੇ ਹੋ ਕਿ ਕਿੰਨੇ ਲੋਕਾਂ ਦੀ ਮੁਰਾਦਾ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਹੋਣਗੀਆਂ ਕਿ ਜਿਹੜੇ ਤੋਤੇ ਬਣ ਕੇ ਗਏ ਨੇ ਮਤਲਬ ਉਹਨਾਂ ਦੇ ਬੱਚੇ ਤੋਤੇ ਦੇ ਵਾਂਗੂ ਬੋਲਣਾ ਸ਼ੁਰੂ ਹੋ ਗਏ ਨੇ ਤੇ ਜੇਕਰ ਤੁਹਾਨੂੰ ਜਾਂ ਕਿਸੇ ਵੀ ਬੱਚੇ ਨੂੰ ਇਸ ਚੀਜ਼ ਤੋਂ ਰਿਲੇਟਿਡ ਸੰਬੰਧਿਤ कोई प्रॉब्लम है तो अगर तुम विश्वास नाल इतने आओगे इत अमृतकुंड लो जरूर ध्यान रखियो कि इतने मंगलवार और जो है ऐतवार आना पैदा और तीन चौकियां चौकिया लगा ने और सही और सटीक खबर नहीं देखते रहो द सिटी हैडलाइनस